ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਆਪੋ ਆਪਣੀ ਥਾਈਂ ਖੁਸ਼ ਹੋਵੋਗੇ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਖੁਸ਼ੀਆਂ ਬਖਸ਼ੇ ਹਰ ਇੱਕ ਦੇ ਪਰਿਵਾਰ ਵਿੱਚ। ਤੇ ਹੁਣ ਮੈਂ ਤੁਹਾਨੂੰ ਇੱਕ ਪੰਜਾਬੀ ਸਟੋਰੀ ਬਾਤ ਸੁਣਾਉਣੀ ਹਾਂ, ਗਿਆਨ ਦੀ ਬਾਤ, ਤੇ ਸੁਣੋ, ਕਿਉਂਕਿ ਇਹ ਇੱਕ ਇਹੋ ਜਿਹੀ ਕਹਾਣੀ ਹੈ ਕਿ ਕਦੀ ਵੀ ਰਿਸ਼ਵਤ ਨਹੀਂ ਲੈਣੀ ਚਾਹੀਦੀ, ਕਿਉਂਕਿ ਜੇ ਰਿਸ਼ਵਤ ਕੋਈ ਮੰਗਦਾ ਹੈ ਤੇ ਅੱਗੋਂ ਕੋਈ ਚੰਗਾ ਬੰਦਾ ਮਿਲ ਜੇ, ਫਿਰ ਉਹ ਅੱਛੀ ਤਰ੍ਹਾਂ ਹੀ ਰਿਸ਼ਵਤ ਦਿੰਦਾ ਹੈ। ਇਸੇ ਤਰ੍ਹਾਂ ਦੀ ਇਹ ਇੱਕ ਕਹਾਣੀ ਹੈ ਤੇ ਜ਼ਰੂਰ ਸੁਣਨੀ, ਇਹਦੇ ਤੋਂ ਆਪਾਂ ਨੂੰ ਕੋਈ ਸਿੱਖਿਆ ਮਿਲੇਗੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਸੀ ਤੇ ਉਹ ਬਿਮਾਰ ਪੈ ਗਿਆ, ਕਿਉਂਕਿ ਉਹਦੀ ਬਿਮਾਰੀ ਬਾਹਲੀ ਹੀ ਭਿਆਨਕ ਸੀ, ਉਹਨੂੰ ਆਰਾਮ ਨਹੀਂ ਸੀ ਆ ਰਿਹਾ। ਜਦੋਂ ਉਹਨੂੰ ਆਰਾਮ ਨਹੀਂ ਸੀ ਆ ਰਿਹਾ ਤਾਂ ਉਹਨੇ ਲਾਗੇ ਲਾਗੇ ਦੇ ਵੈਦ ਸਿਆਣੇ ਜੋ ਉਹਨਾਂ ਸਮਿਆਂ ਵਿੱਚ ਸੀ, ਉਹਨਾਂ ਨੂੰ ਹੋਕਾ ਦਿੱਤਾ, ਆਵਾਜ਼ਾਂ ਦਵਾਇਆ ਅਤੇ ਬੰਦੇ ਭੇਜੇ ਵੀ ਕੋਈ ਵੀ ਹੋਵੇ ਜਿਹੜਾ ਮੇਰੀ ਬਿਮਾਰੀ ਦਾ ਇਲਾਜ ਕਰ ਦੇਵੇ ਤਾਂ ਮੈਂ ਉਸ ਨੂੰ ਮੂੰਹੋਂ ਮੰਗਿਆ ਇਨਾਮ ਦੇਵਾਂਗਾ। ਤਾਂ ਇਸੇ ਤਰ੍ਹਾਂ ਸੁਣਦਿਆਂ ਸੁਣਦਿਆਂ ਇੱਕ ਵੈਦ ਨੂੰ ਪਤਾ ਲੱਗਾ ਤਾਂ ਵੈਦ ਰਾਜੇ ਦੇ ਮਹਿਲਾਂ ਵਿੱਚ ਆਇਆ। ਜਦੋਂ ਉਹ ਮਹਿਲਾਂ ਵਿੱਚ ਆਉਂਦਾ ਹੈ ਤਾਂ ਉਹ ਪੁੱਛਦਾ ਹੈ ਵੀ ਮੈਂ ਰਾਜੇ ਦਾ ਇਲਾਜ ਕਰ ਸਕਦਾ ਹਾਂ? ਅਤੇ ਜਿਹੜਾ ਅੱਗੇ ਸਿਕਿਉਰਿਟੀ ਗਾਰਡ ਖੜ੍ਹਾ ਹੋਇਆ ਸੀ, ਜਿਵੇਂ ਉਦੋਂ ਪਹਿਰੇਦਾਰ ਕਹਿੰਦੇ ਸੀ, ਅੱਜ ਕੱਲ੍ਹ ਸਿਕਿਉਰਿਟੀ ਗਾਰਡ ਕਹਿੰਦੇ ਹੈ, ਰਾਜੇ ਦੇ ਮਹਿਲਾਂ ਅੱਗੇ ਦਰਬਾਰੀ ਖੜ੍ਹਾ ਸੀ, ਉਸ ਨੂੰ ਕਿਹਾ ਵੀ ਮੈਂ ਰਾਜੇ ਦਾ ਇਲਾਜ ਕਰਾਂਗਾ। ਅਤੇ ਜਿਹੜਾ ਉਹ ਸਿਕਿਉਰਿਟੀ ਗਾਰਡ ਖੜ੍ਹਾ ਹੋਇਆ ਸੀ ਰਾਜੇ ਦੇ ਮਹਿਲਾਂ ਅੱਗੇ ਪਹਿਰੇਦਾਰ, ਉਹ ਕਹਿਣ ਲੱਗਾ ਵੀ ਜੇ ਰਾਜੇ ਨੇ ਤੈਨੂੰ ਇਨਾਮ ਦਿੱਤਾ ਤਾਂ ਮੈਨੂੰ ਵਿੱਚੋਂ ਕੀ ਦੇਂਗਾ, ਮੈਨੂੰ ਵੀ ਕੁਛ ਦੇ। ਉਹ ਜਿਹੜਾ ਹਕੀਮ ਸੀ ਉਹ ਬਹੁਤ ਚਤਰ ਚਲਾਕ ਸੀ। ਉਸ ਨੇ ਕਿਹਾ ਵੀ ਜੋ ਮੈਨੂੰ ਮਿਲੇਗਾ ਉਹਦੇ ਵਿੱਚੋਂ ਪੰਜਾਹ ਪਰਸੈਂਟ ਹਿੱਸਾ ਤੇਰਾ ਹੈ ਅਤੇ ਤੂੰ ਲੈ ਸਕ, ਤੈਨੂੰ ਦਿਆਂਗਾ। ਉਹ ਕਹਿੰਦਾ ਠੀਕ ਆ। ਜਦੋਂ ਉਦੋਂ ਅੱਗੇ ਜਾਂਦਾ ਹੈ ਤਾਂ ਜਿਹੜਾ ਮਹਿਲਾਂ ਦੇ ਅੱਗੇ ਖੜ੍ਹਾ ਹੁੰਦਾ ਹੈ ਉਹ ਕਹਿੰਦਾ ਹੈ ਵੀ ਜਦੋਂ ਰਾਜੇ ਦਾ ਤੂੰ ਇਲਾਜ ਕਰੇਗਾ ਤਾਂ ਤੈਨੂੰ ਰਾਜੇ ਨੇ ਇਨਾਮ ਕਨਾਮ ਬਹੁਤ ਦੇਣਾ ਹੈ ਅਤੇ ਥੋੜ੍ਹਾ ਬਹੁਤਾ ਮੈਨੂੰ ਵੀ ਦੇਵੀਂ ਉਹਦੇ ਵਿੱਚੋਂ ਹਿੱਸਾ। ਅਤੇ ਜਿਹੜਾ ਹਕੀਮ ਸੀ ਉਹ ਕਹਿਣ ਲੱਗਾ ਵੈਦ ਵੀ ਹਾਂ, ਜਿਹੜਾ ਰਾਜੇ ਨੇ ਮੈਨੂੰ ਦੇਣਾ ਹੈ, ਜੇ ਸੌ ਪਰਸੈਂਟ ਦਿੱਤਾ, ਪੰਜਾਹ ਪਰਸੈਂਟ ਤਾਂ ਜਿਹੜਾ ਡਿਉਢੀ ਦੇ ਅੱਗੇ ਪਹਿਰੇਦਾਰ ਖੜ੍ਹਾ ਹੈ ਉਸ ਦਾ ਹੈ ਅਤੇ ਜਿਹੜਾ ਬਾਕੀ ਹੈ ਪੰਜਾਹ ਪਰਸੈਂਟ ਮੇਰੇ ਕੋਲ, ਉਹਦੇ ਵਿੱਚੋਂ ਪੱਚੀ ਤੈਨੂੰ ਦਿਆਂਗਾ। ਉਹ ਕਹਿੰਦਾ ਠੀਕ ਆ। ਉੱਥੋਂ ਹੱਸ ਕੇ ਅੱਗੇ ਹਕੀਮ ਚਲਾ ਜਾਂਦਾ ਹੈ। ਜਦੋਂ ਅੱਗੇ ਜਾਂਦਾ ਹੈ ਤਾਂ ਰਾਜੇ ਦਾ ਵਜ਼ੀਰ ਕਹਿੰਦਾ ਹੈ ਵੀ ਮੈਨੂੰ ਪਤਾ ਲੱਗਿਆ ਹੈ ਵੀ ਤੁਸੀਂ ਬਾਦਸ਼ਾਹ ਦਾ ਇਲਾਜ ਕਰਨ ਆਏ ਜੀ ਅਤੇ ਰਾਜੇ ਨੇ ਤੁਹਾਨੂੰ ਬਹੁਤ ਇਨਾਮ ਦੇਣਾ ਹੈ, ਜੇ ਰਾਜੇ ਦੀ ਬਿਮਾਰੀ ਦਾ ਇਲਾਜ ਹੋ ਗਿਆ ਤਾਂ ਰਾਜਾ ਬਚ ਗਿਆ, ਅਤੇ ਮੈਨੂੰ ਕੀ ਦਿਓਗੇ? ਉਹ ਕਹਿਣ ਲੱਗਾ ਵੀ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਤਾਂ ਜਿਹੜਾ ਡਿਉਢੀ ਵਾਲਾ ਹੈ ਉਸ ਦਾ ਹੈ, ਪੱਚੀ ਪਰਸੈਂਟ ਜਿਹੜਾ ਮਹਿਲਾਂ ਦੇ ਅੱਗੇ ਖੜ੍ਹਾ ਹੈ ਅਰਦਲੀਆ ਉਸ ਦਾ ਹੈ, ਅਤੇ ਜਿਹੜਾ ਹੁਣ ਰਹਿ ਗਿਆ ਮੇਰੇ ਕੋਲ ਪੱਚੀ ਪਰਸੈਂਟ ਹਿੱਸਾ ਆਊਗਾ, ਕਿਉਂਕਿ ਮੈਂ ਜ਼ਿਆਦਾ ਲਾਲਚ ਨਹੀਂ ਕਦੀ ਕੀਤਾ। ਉਹਦੇ ਵਿੱਚੋਂ ਬਾਰਾਂ ਪਰਸੈਂਟ, ਸਾਢੇ ਬਾਰਾਂ ਪਰਸੈਂਟ ਤੇਰਾ, ਵੀ ਅੱਧ ਤੇਰਾ ਅੱਧ ਮੇਰਾ, ਆਪਾਂ ਉਹ ਪੱਚੀ ਪਰਸੈਂਟ ਅੱਧੋ ਅੱਧੀ ਕਰ ਲਾਂਗੇ ਜਿਹੜੇ ਪੱਚੀ ਰੁਪਈਏ ਹੋਣਗੇ। ਉਹ ਕਹਿੰਦਾ ਠੀਕ ਆ। ਹੁਣ ਰਾਜੇ ਦਾ ਹਕੀਮ ਇਲਾਜ ਕਰਦਾ ਹੈ। ਜਦੋਂ ਉਹ ਇਲਾਜ ਕਰਦਾ ਹੈ ਤਾਂ ਹੌਲੀ ਹੌਲੀ ਮਹੀਨਾ ਦੋ ਮਹੀਨੇ ਬੀਤਦੇ ਹਨ ਅਤੇ ਰਾਜਾ ਜਿਹੜਾ ਹੈ ਉਹ ਠੀਕ ਹੋ ਜਾਂਦਾ ਹੈ। ਜਦੋਂ ਰਾਜਾ ਠੀਕ ਹੁੰਦਾ ਹੈ ਤਾਂ ਉਹ ਬਾਦਸ਼ਾਹ ਜਿਹੜਾ ਹੈ ਉਹਨੇ ਜ਼ਬਾਨ ਕੀਤੀ ਸੀ ਵੀ ਮੈਂ ਜਿਹੜਾ ਮੇਰਾ ਇਲਾਜ ਕਰੂਗਾ, ਮੈਨੂੰ ਬਚਾਊਗਾ, ਮੈਂ ਉਹਨੂੰ ਮੂੰਹੋਂ ਮੰਗਿਆ ਇਨਾਮ ਦਊਂਗਾ। ਉਹ ਹੁਣ ਹਕੀਮ ਨੂੰ ਕਹਿੰਦਾ ਹੈ ਵੀ ਤੂੰ ਦੱਸ, ਮੂੰਹੋਂ ਮੰਗ, ਮੈਂ ਤੈਨੂੰ ਇਨਾਮ ਦਿਆਂ, ਕਿਉਂਕਿ ਤੂੰ ਮੇਰਾ ਇਲਾਜ ਕੀਤਾ ਹੈ, ਮੈਂ ਬਚ ਗਿਆ ਹਾਂ। ਤਾਂ ਹਕੀਮ ਕਹਿੰਦਾ ਹੈ ਵੀ ਨਹੀਂ ਬਾਦਸ਼ਾਹ, ਜੋ ਮਰਜ਼ੀ ਦੇ ਦਿਓ, ਮੈਂ ਮੰਗਣਾ ਨਹੀਂ। ਉਹ ਕਹਿੰਦਾ ਨਹੀਂ, ਤੁਸੀਂ ਦੂਜਾ ਬਚਨ ਹੈ ਵੀ ਮੰਗ। ਹਕੀਮ ਕਹਿੰਦਾ ਹੈ ਵੀ ਨਹੀਂ। ਤੀਜਾ ਬਚਨ ਰਾਜੇ ਨੇ ਕਿਹਾ ਵੀ ਤੁਸੀਂ ਜੋ ਵੀ ਮੂੰਹੋਂ ਕਹੋਗੇ ਮੈਂ ਤੁਹਾਨੂੰ ਇਨਾਮ ਦਿਆਂਗਾ। ਉਹ ਕਹਿਣ ਲੱਗਾ ਵੀ ਰਾਜਾ, ਜਿਹੜਾ ਤੁਸੀਂ ਕਹਿੰਦੇ ਇਨਾਮ, ਅਤੇ ਮੈਨੂੰ ਤਾਂ ਸੌ ਛਿੱਤਰ ਮਾਰੋ ਮੈਨੂੰ। ਰਾਜਾ ਹੱਸ ਕੇ ਕਹਿਣ ਲੱਗਾ ਅੱਗੋਂ ਵੀ ਤੂੰ ਮੇਰਾ ਇਲਾਜ ਕੀਤਾ ਹੈ ਅਤੇ ਤੂੰ ਕੋਈ ਧਨ ਚਾਂਦੀ ਸੋ ਸੋਨਾ ਜਾਂ ਕੋਈ ਮਾਇਆ ਕੋਈ ਚੀਜ਼ ਮੰਗ, ਮੈਂ ਤੈਨੂੰ ਛਿੱਤਰ ਕਿਉਂ ਮਾਰਾਂ? ਉਹ ਕਹਿਣ ਲੱਗਾ ਨਹੀਂ ਬਾਦਸ਼ਾਹ, ਤੁਸੀਂ ਮੈਨੂੰ ਸੌ ਛਿੱਤਰ ਮਾਰੋ। ਰਾਜਾ ਕਹਿੰਦਾ ਵੀ ਨਹੀਂ, ਮੈਂ ਇਹ ਕੰਮ ਨਹੀਂ ਕਰਦਾ। ਉਹ ਕਹਿੰਦਾ ਜੇ ਤੂੰ ਇਹ ਕੰਮ ਨਹੀਂ ਕਰਦਾ ਤਾਂ ਮੈਂ ਕੋਈ ਇਨਾਮ ਨਹੀਂ ਲੈਂਦਾ। ਹਕੀਮ ਕਹਿਣ ਲੱਗਾ। ਜਦੋਂ ਅੜੀ 'ਤੇ ਗੱਲ ਆ ਗਈ ਤਾਂ ਹਕੀਮ ਕਹਿਣ ਲੱਗਾ ਵੀ ਮੈਨੂੰ ਜਾਂ ਤਾਂ ਸੌ ਛਿੱਤਰ ਮਾਰੋ ਅਤੇ ਨਹੀਂ ਤਾਂ ਮੈਂ ਕੋਈ ਚੀਜ਼ ਨਹੀਂ ਲਊਂਗਾ। ਬਾਦਸ਼ਾਹ ਕਹਿਣ ਲੱਗਾ ਵੀ ਠੀਕ ਆ, ਵੀ ਜੇ ਤੇਰੀ ਇਹੋ ਇੱਛਾ ਹੈ ਸੌ ਛਿੱਤਰ ਦੀ। ਉਹ ਕਹਿੰਦਾ ਵੀ ਸੌ ਛਿੱਤਰ ਮੈਂ ਲੈਣਾ ਹੈ ਅਤੇ ਸੌ ਛਿੱਤਰ ਤੁਸੀਂ ਮੈਨੂੰ ਮਾਰਨਾ ਹੈ, ਅਤੇ ਮੈਂ ਇਹ ਗੱਲ ਹੈ, ਮੇਰੀ ਇੱਕ ਬੇਨਤੀ ਹੈ ਵੀ ਪੰਜਾਹ ਤਾਂ ਉਹਦੇ ਵਿੱਚੋਂ ਜਿਹੜਾ ਤੁਹਾਡੇ ਬਾਹਰ ਡਿਉਢੀ ਦੇ ਬੂਹੇ ਅੱਗੇ ਅਰਦਲੀਆ ਖੜ੍ਹਾ ਹੈ, ਪਹਿਰੇਦਾਰ ਖੜ੍ਹਾ ਹੈ, ਪੰਜਾਹ ਉਹਨੂੰ ਪਹਿਲਾਂ ਮਾਰੋ।
ਅਤੇ ਰਹਿ ਗਏ ਪੰਜਾਹ। ਪੰਜਾਹਾਂ ਵਿੱਚੋਂ ਪੱਚੀ ਜਿਹੜੇ ਤੁਹਾਡੇ ਮਹਿਲਾਂ ਦੇ ਅੱਗੇ ਪਹਿਰੇਦਾਰ ਖੜ੍ਹਾ ਹੈ, ਪੱਚੀ ਉਹਦੇ, ਪੱਚੀ ਉਹਨੂੰ ਮਾਰੋ ਅਤੇ ਰਹਿ ਗਏ ਪੱਚੀ। ਅਤੇ ਉਹਨਾਂ ਕਿਹਾ ਵੀ ਪੱਚੀਆਂ ਦੇ ਵਿੱਚੋਂ ਅੱਧ ਜਿਹੜਾ ਹੈ ਉਹ ਤੁਹਾਡੇ ਵਜ਼ੀਰ ਦਾ ਹੈ, ਉਹਨੂੰ ਦਿਓ ਅਤੇ ਜਿਹੜਾ ਅੱਧ ਹੈ ਉਹ ਮੈਨੂੰ ਦੇ ਦਿਓ, ਸਾਡੇ ਚੌਹਾਂ ਜਾਣਿਆਂ ਦਾ ਹਿੱਸਾ ਹੈ। ਰਾਜਾ ਕਹਿਣ ਲੱਗਾ ਵੀ ਇਹ ਕੀ ਗੱਲ? ਉਹਨੇ ਆਖਿਆ, ਤੇਰੇ ਰਾਜ ਵਿੱਚ ਇੰਨੀ ਰਿਸ਼ਵਤ ਚੱਲਦੀ ਹੈ ਵੀ ਤੇਰਾ ਤਾਂ ਇਹਨਾਂ ਨੂੰ ਭੋਰਾ ਵੀ ਨਹੀਂ ਸੀ ਵੀ ਰਾਜਾ ਮੰਜੀ 'ਤੇ ਪਿਆ, ਇਹਨਾਂ ਨੂੰ ਤਾਂ ਮਾਇਆ ਦਾ ਸੀ। ਮੈਂ ਫਿਰ ਇਸੇ ਕਰਕੇ ਸੋਚ ਸੋਚੀ ਸੀ ਵੀ ਇਹ ਜਦੋਂ ਮੈਂ ਆਉਂਦਾ ਸੀ ਪਹਿਲਾਂ ਇਹਨਾਂ ਮੈਨੂੰ ਆਉਂਦਿਆਂ ਇਹੋ ਗੱਲ ਹੀ ਕਹੀ ਵੀ ਜਿਹੜਾ ਰਾਜੇ ਨੇ ਤੁਹਾਨੂੰ ਇਨਾਮ ਦੇਣਾ ਹੈ ਉਹਦੇ ਵਿੱਚੋਂ ਸਾਡਾ ਹਿੱਸਾ ਕੀ? ਪਰ ਮੈਂ ਵੀ ਉਸ ਵੇਲੇ ਸੋਚ ਲਿਆ ਵੀ ਮੈਂ ਵੀ ਸੌ ਛਿੱਤਰ ਹੀ ਮੰਗਣਾ ਰਾਜੇ ਤੋਂ, ਮੈਂ ਹੋਰ ਇਨਾਮ ਨਹੀਂ ਮੰਗਣਾ, ਪਰ ਇਹਨਾਂ ਨੂੰ ਤਾਂ ਦੇ ਕੇ ਜਾਊਂਗਾ। ਰਾਜੇ ਨੇ ਕਿਹਾ ਵੀ ਠੀਕ ਆ, ਇਹਨਾਂ ਨੂੰ ਤਾਂ ਇਸੇ ਤਰ੍ਹਾਂ ਹੀ। ਉਹਨੇ ਫਿਰ ਪਹਿਰੇਦਾਰ ਸੱਦਿਆ, ਪੰਜਾਹ ਛਿੱਤਰ ਰਾਜੇ ਨੇ ਉਹਨੂੰ ਮਾਰੇ ਅਤੇ ਪੱਚੀ ਦੂਜੇ ਨੂੰ ਮਾਰੇ ਅਤੇ ਜਿਹੜੇ ਬਾਰਾਂ ਰਹਿ ਗਏ, ਸਾਢੇ ਬਾਰਾਂ, ਉਹ ਮਾਰੇ ਵਜ਼ੀਰ ਦੇ। ਉਹਨੇ ਕਿਹਾ ਵੀ ਹੁਣ ਆਹ ਵੀ ਰਹਿੰਦੇ ਜਿਹੜੇ ਆ ਨਾ ਬਾਰਾਂ, ਇਹ ਵੀ ਵਜ਼ੀਰ ਦੇ ਹੀ ਠੁੱਕਣੇ। ਉਹਨੇ ਵਜ਼ੀਰ ਨੂੰ ਚੰਗਾ ਖੜਕਾਇਆ। ਉਹਨੇ ਕਿਹਾ, ਤੈਨੂੰ ਤਾਂ, ਹਕੀਮ ਨੂੰ ਕਹਿਣ ਲੱਗਾ, ਇਨਾਮ ਦੇਊਂਗਾ, ਜੋ ਵੀ ਤੂੰ ਮੰਗੇਗਾ ਮੈਂ ਉਹ ਹੀ ਦੇਊਂਗਾ, ਜੇ ਤੂੰ ਨਾ ਮੰਗੇਗਾ ਮੈਂ ਤਾਂ ਵੀ ਦੇਊਂਗਾ, ਪਰ ਮੈਂ ਜਿਹੜੀ ਮੇਰੀ ਸਿਕਿਉਰਿਟੀ, ਮੈਂ ਇਹਨਾਂ ਤੋਂ ਬਲਿਹਾਰੇ ਜਾਵਾਂ ਵੀ ਐਡੇ ਲਾਲਚੀ, ਇਹ ਤਾਂ ਮੇਰੀ ਮੌਤ ਹੀ ਵੇਂਹਦੇ ਸੀ ਅਤੇ ਮਾਇਆ ਨੂੰ ਹੀ ਕਪਲਾ ਮਾਰਦੇ ਸੀ। ਇਹ ਅੱਜ ਕੱਲ੍ਹ ਵੀ ਹੋ ਰਿਹਾ ਹੈ ਕਿ ਕਿਉਂਕਿ ਜਦੋਂ ਆਪਾਂ ਕਿਤੇ ਜਾਂਦੇ ਹਾਂ, ਅਗਲੇ ਆਪਣਾ ਦੁੱਖ ਸੁੱਖ ਨਹੀਂ ਵੇਂਹਦੇ, ਪਹਿਲਾਂ ਉਹ ਪੈਸੇ ਹੀ ਮੰਗਦੇ ਹਨ ਅਤੇ ਇਹ ਲਾਲਚ ਕਰਨਾ ਬੁਰੀ ਬਲਾ ਹੁੰਦਾ ਹੈ। ਲਾਲਚ ਦੇ ਵਿੱਚ ਆਣ ਕੇ ਫਿਰ ਛਿੱਤਰ ਹੀ ਪੈਂਦੇ ਹਨ। ਇਹ ਹੈ ਇੱਕ ਛੋਟੀ ਜਿਹੀ ਕਹਾਣੀ ਅਤੇ ਅੱਗੇ ਤੋਂ ਤੁਸੀਂ ਕਦੀ ਵੀ ਕਿਸੇ ਨੂੰ ਰਿਸ਼ਵਤ ਨਾ ਦਿਓ, ਆਪਦਾ ਦਿਮਾਗ ਲੜਾਓ। ਜੇ ਕੋਈ ਰਿਸ਼ਵਤ ਮੰਗਦਾ ਫਿਰ ਇਸੇ ਹੀ ਹਕੀਮ ਵਾਲਾ ਉਹਦਾ ਹਲਾਲ ਹਾਲ ਕਰੋ ਕਿ ਉਹਨੂੰ ਪੈਸੇ ਦੀ ਥਾਂ ਛਿੱਤਰ ਮਿਲਣ। ਅਤੇ ਇਹ ਇੱਕ ਛੋਟੀ ਜਿਹੀ ਸਟੋਰੀ ਸੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ ਅਤੇ ਨਾਲੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕੱਲ੍ਹ ਨੂੰ ਆਪਾਂ ਹੋਰ ਕੋਈ ਨਵੀਂ ਸਟੋਰੀ ਲੈ ਕੇ ਹਾਜ਼ਰ ਹੁੰਦੇ ਹਾਂ, ਕਿਉਂਕਿ ਮੈਂ ਦੋ ਚਾਰ ਦਿਨ ਸਾਡਾ ਵਿਆਹ ਸੀ ਘਰ ਦਾ ਹੀ, ਅਸੀਂ ਉੱਧਰ ਬੀਜੀ ਸੀ, ਤਾਂ ਕਰਕੇ ਮੈਥੋਂ ਥੋੜ੍ਹਾ ਜਿਹਾ ਵੇਲੇ ਕੁ ਵੇਲੇ ਵੀਡੀਓ ਪੈਂਦੀ ਰਹੀ ਹੈ ਅਤੇ ਨਾਲੇ ਮੈਂ ਵੱਡੀ ਵੀਡੀਓ ਨਹੀਂ ਅਪਲੋਡ ਕਰ ਸਕੀ। ਅਤੇ ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇਹ ਜ਼ਰੂਰ ਧਿਆਨ ਰੱਖਣਾ ਵੀ ਜੇ ਕੋਈ ਰਿਸ਼ਵਤ ਮੰਗਦਾ ਹੈ ਨਾ ਤਾਂ ਉਹਨੂੰ ਰਿਸ਼ਵਤ ਕਦੀ ਨਾ ਦਿਓ, ਆਪ ਸਾਵਧਾਨ ਰਹੋ। ਅੱਜ ਕੱਲ੍ਹ ਲਾਲਚ ਦੀ ਦੁਨੀਆ ਬਹੁਤ ਭਰੀ ਹੋਈ ਹੈ।